ਇਹ ਸਾਡੇ ਮੇਰੀ ਭੈਣ ਜੀ ਆ, ਸੁਰਬੀ ਵਰਮਾ ਜੀ, ਤੇ ਬੜੀ ਅੱਗੇ ਵੀ ਸੇਵਾ ਕਰਦੇ ਰਹਿੰਦੇ ਆ। ਅੱਜ ਜਿਹੜਾ ਆਪਣੇ ਇਲਾਕੇ ਦੇ ਵਿੱਚ ਪਹੁੰਚੇ ਆ, ਤੇ ਮੈਂ ਚਾਹਾਂਗਾ ਵੀ ਚਲੋ ਸਾਡੇ ਸਾਰਿਆਂ ਦੇ ਵਾਸਤੇ ਆਏ ਆ ਇਹ, ਤੇ ਸਾਡੇ ਨਾਲ ਸ਼ੇਅਰ ਕਰਨ ਵਾਸਤੇ।
ਤੁਸੀਂ ਬੋਲੋ ਭਰਾ, ਸਾਨੂੰ ਬੋਲਣ ਤੁਸੀਂ ਬੋਲੋ। ਠੀਕ ਹੈ, ਤੁਸੀਂ ਮਦਦ ਕਰਦੇ ਹੋ। ਮਾਲਕ ਇੰਨੀ ਕੁ ਦੇਵੇ ਤਰੱਕੀ, ਸਭ ਦੀ ਮਦਦ ਕਰੇ ਮਾਲਕ।
ਬੇਟਾ
ਜੀ ਆਇਆਂ ਜੀ।
ਤਬੀਅਤ ਖਰਾਬ ਹੋ ਗਈ।
ਕੋਈ ਨਹੀਂ, ਇਹ ਤਾਂ ਅੱਜ ਕੱਲ੍ਹ ਮੌਸਮ ਇਹੋ ਜਿਹਾ, ਅਜੇ ਸਭ ਦੇ ਇਹੋ ਹਾਲ ਆ, ਕੋਈ ਬਾਤ ਨਹੀਂ। ਆਸ਼ੀਰਵਾਦ ਤੁਹਾਡੇ ਨਾਲ ਹੈ ਜੀ। ਕੋਈ ਵੀ ਹੈਲਪ ਕਰਨ ਦੀ ਲੋੜ ਹੋ ਤਾਂ ਤੁਹਾਨੂੰ ਦੱਸੋ, ਆਪਾਂ ਤੁਹਾਡੇ ਹਾਜ਼ਰ ਆ। ਹਾਂਜੀ, ਜ਼ਰੂਰ। ਹਾਂ, ਤੁਹਾਡੇ ਨਾਲ ਆ ਬੇਟਾ ਆਪਣਾ, ਜਿਸ ਤਰ੍ਹਾਂ ਆਖੋਗੇ ਆਪਾਂ ਕਰਨ ਨੂੰ ਤਿਆਰ ਹਾਂ ਜੀ। ਚਲੋ ਮੁਸ਼ਕਲ ਵੇਖੋ ਕੀ ਮੀਂਹ ਆਏ ਆ, ਕਿਸ ਤਰ੍ਹਾਂ ਬਰਸਾਤਾਂ ਹੋਈਆਂ, ਸਭ ਨੂੰ ਮੁਸ਼ਕਲ ਆ। ਸਾਰਿਆਂ ਨੁਕਸਾਨ ਹੋਇਆ ਜੀ। ਅੱਜ ਕੱਲ੍ਹ ਲੈਂਟਰ ਦੇ ਅੱਗੇ ਆ, ਉਹ ਚੋਣ ਡੇ ਆ, ਕੋਈ ਬਹੁਤ ਜ਼ਿਆਦਾ ਮੁਸ਼ਕਲ ਹੈਗੀ ਆ। ਅਜੇ ਗੁਰੂ ਦੀ ਨਗਰੀ ਆ, ਫਿਰ ਵੀ ਬੜਾ ਬਚਾਇਆ, ਨਹੀਂ ਤੇ ਬਾਹਰ ਤੇ ਬਹੁਤ ਬੁਰਾ ਹਾਲ ਆ। ਇੱਥੇ ਫਿਰ ਵੀ ਬਚਾਇਆ।
ਮੈਡਮ ਜੀ, ਇੱਕ ਮਿੰਟ।
ਲਾਈਟ ਸੜ ਸੁੜ ਗਈ ਇਹਨਾਂ ਦੀ।
ਆਓ ਜੀ, ਤੁਹਾਨੂੰ ਦਿਖਾਈਏ ਭੈਣ ਜੀ। ਆਹ ਦੇਖੋ, ਆ ਜਾਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਬਸ ਇੱਥੇ ਤੱਕ।
ਧਿਆਨ।
ਇਹ ਦੇਖੋ ਜੀ, ਇਹ ਜਿੱਦਣ ਬਰਸਾਤ ਹੋਈ ਆ ਭੈਣ ਜੀ, ਇਹ ਦੇਖੋ ਬੈੱਡ ਵੀ ਸਾਰੇ ਇਹਨਾਂ ਦੇ ਟੁੱਟ ਗਏ।
ਪਰੇ ਹੋ ਜਾਓ ਤੁਸੀਂ ਹੁਣ।
ਜੈ ਭੈਣ।
ਲੰਘ ਲੈਣ।
ਇਹ ਤੁਸੀਂ ਰਹਿੰਦੇ ਇੱਥੇ?
ਹਾਂਜੀ।
ਇਹ ਵੀ।
ਇਹਨਾਂ ਦੇ ਹਸਬੈਂਡ ਵੀ ਐਕਸਪਾਇਰ ਹੋ ਗਏ ਇਹਨਾਂ ਦੇ ਹਸਬੈਂਡ, ਤੇ ਬੇਟਾ ਵੀ ਜਿਹੜਾ ਉਹ ਦਿਹਾੜੀ ਦਿਹੜੀ ਕਰਦਾ ਵਾ। ਇਹ ਵੀ ਸਮਾਨ ਇਹਨਾਂ ਦਾ, ਇਹ ਵੀ ਛੱਤ ਚੋਂਦੀ ਆ, ਤੇ ਸਾਰਾ ਇਹਨਾਂ ਦਾ ਸਮਾਨ।
ਇਹ ਵੀ ਸਾਰੀ ਚੁੰਗੀ, ਉਧਰੋਂ ਬਾਲੇ ਵੀ ਟੁੱਟੇ।
ਇਹ ਵੇਖੋ ਸਾਰੇ ਬਾਲੇ ਇਹਨਾਂ ਦੇ, ਇਹ ਵੇਖੋ। ਸਭ ਚੋਂਦੇ ਆ।
ਪਾਣੀ ਨਾਲ ਥੋੜਾ ਬਹੁਤ ਪਹਿਲਾਂ ਵੀ ਹੋ ਜਾਂਦਾ ਖਰਾਬ।
ਨਹੀਂ, ਪਾਣੀ ਨਾਲ ਹੀ ਜ਼ਿਆਦਾ ਹੋਇਆ।
ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਤੁੰਗਪਾਈ ਬਟਾਲਾ ਰੋਡ ਪਹੁੰਚੇ ਹਾਂ ਜੀ ਤੇ ਸਾਡੇ ਭੈਣ ਜੀ ਜਿਹੜੇ ਕਾਂਗਰਸ ਪਾਰਟੀ ਦੇ ਬੜੇ ਵਧੀਆ ਲੀਡਰ, ਲੀਡਰ ਤੇ ਹੈ ਪਰ ਇਹ ਕਦੀ ਲੀਡਰ ਨਹੀਂ ਬਣੇ। ਇਹ ਬਿਲਕੁਲ ਜਿਹੜੇ ਆ ਲੋੜਵੰਦ ਪਰਿਵਾਰ ਆ, ਜਿਹੜੇ ਗਰੀਬ ਪਰਿਵਾਰ ਆ ਜਿਹੜੇ, ਉਹਨਾਂ ਦਾ ਹਮੇਸ਼ਾ ਹੀ ਇਹ ਬਾਂਹ ਫੜਦੇ ਨੇ। ਤੇ ਅੱਜ ਅਸੀਂ ਭੈਣ ਜੀ ਨੇ ਗੱਲ ਕੀਤੀ ਸੀ ਕਿ ਜਿਹੜਾ ਅਸੀਂ ਰਮਦਾਸ ਵਾਲੇ ਪਾਸੇ, ਅਜਨਾਲੇ ਵਾਲੇ ਪਾਸੇ ਤੇ ਕਾਫੀ ਦਿਨਾਂ ਤੋਂ ਵਿਚਰ ਰਹੇ ਸੀਗੇ, ਉਧਰ ਵੀ ਬੜੀ ਸੇਵਾ ਕੀਤੀ ਭੈਣ ਜੀ ਨੇ। ਲੇਕਿਨ ਅੱਜ ਕੁਝ ਪਤਾ ਲੱਗਾ ਕਿ ਜਿਹੜਾ ਸ਼ਹਿਰ ਦੇ ਵਿੱਚ ਬਟਾਲਾ ਰੋਡ ਨੀਵੇਂ ਤੁੰਗ ਵਿਖੇ ਕੋਈ ਪਰਿਵਾਰ ਨੇ ਅੱਜ ਭੈਣ ਜੀ ਨੇ ਵਿੱਚ ਉਹਨਾਂ ਨੂੰ ਕਾਫੀ ਪਰਿਵਾਰਾਂ ਨੂੰ ਜਿਹੜਾ ਵਾ, ਅਣਗਿਣਤ ਪਰਿਵਾਰਾਂ ਨੂੰ ਜਿਹੜਾ ਰਾਸ਼ਨ ਵੀ ਦਿੱਤਾ ਹੈ ਔਰ ਨਾਲ ਅੱਜ
ਔਰ ਲੇਬਰ ਥੋੜੀ ਲਗਵਾ ਕੇ ਤੇ ਉਹ ਜ਼ਰੂਰ ਇਹਨਾਂ ਦਾ ਵੀ ਧਿਆਨ ਦਿੱਤਾ ਜਾਏਗਾ, ਇਹਨਾਂ ਵੱਲ ਵੀ, ਕਿਉਂਕਿ ਪਿੰਡਾਂ 'ਚ ਮੈਨੂੰ ਕਾਫੀ ਘਰਾਂ ਦੇ ਵਿੱਚ ਕਿਹਾ ਗਿਆ ਹੈ, ਜਿਹੜੇ ਜਾਣ ਪਛਾਣ ਦੇ ਲੋਕ ਸੀਗੇ। ਤੇ ਠਾਕੁਰ ਜੀ ਦੀ ਜੇ ਕਿਰਪਾ ਹੋਏਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਕਰਾਵਾਂਗੀ ਤੇ ਜਿੰਨਿਆਂ ਨੂੰ ਕਹਿ ਕੇ ਆਈ ਹਾਂ, ਕੋਸ਼ਿਸ਼ ਕਰਾਂਗੀ ਜ਼ਰੂਰ ਕਰਾਂਗੀ।
ਠੀਕ ਹੈ।